ਕੀ ਹਾਲ ਹੈ ਸਾਰਿਆਂ ਦੇ? ਆਸ ਕਰਦੇ ਸਾਰੇ ਠੀਕ ਹੋਵੋਗੇ। ਆਪਾਂ ਲੈ ਗਏ ਜੀ 21 ਮਈ 2025 ਦੇ ਕਬੂਤਰਬਾਜੀ ਦੇ ਮੁਕਾਬਲੇ। ਜੇ ਕਿਸੇ ਵੀਰ ਨੇ ਅਪਡੇਟ ਸੈਂਡ ਕਰਨੀ ਹੋਵੇ ਤਾਂ ਹੇਠ ਆਪਣਾ ਨੰਬਰ ਚੱਲੀ ਜਾਂਦਾ 9779849984। ਇਸ ਨੰਬਰ ਤੇ ਆਪਾਂ WhatsApp ਕਰ ਸਕਦੇ ਹਾਂ ਜੀ। ਪਿੰਡ ਆ ਗਈ ਝੱਖੜਵਾਲਾ, ਜ਼ਿਲ੍ਹਾ ਆ ਗਿਆ ਜੀ ਫਰੀਦਕੋਟ। 20 ਮਈ 2025 ਦੀ ਬਾਜੀ ਹੈ। 37 ਕਬੂਤਰ ਉੱਡੇ ਸੀਗੇ ਜੀ 1700 ਮੁੱਢ ਨੂੰ। ਤਿੰਨਾਂ ਕਬੂਤਰਾਂ 'ਚ ਬਾਜੀ ਸਾਂਝੀ ਹੋ ਗਈ ਸੀਗੀ ਜੀ। 5:15 ਮਿੰਟ ਤੇ ਬਾਜੀ ਨਿਬੜ ਗਈ ਸੀ। ਵੀਜ਼ਾ ਦਬੜੀ ਖਾਨਾ ਜੀ ਤੇ ਇੱਕ ਬਰਨਾਲਿਆਂ ਦਾ ਕਬੂਤਰ ਸੀਗਾ ਜੀ, ਤੀਜਾ ਕਬੂਤਰ ਸੀਗਾ ਰਾਜੂ ਭਗਤੇ ਦਾ। ਇਹਨਾਂ ਤਿੰਨਾਂ ਕਬੂਤਰਾਂ 'ਚ ਬਾਜੀ ਸਾਂਝੀ ਹੋ ਗਈ ਸੀਗੀ ਜੀ। ਇਸ ਤੋਂ ਬਾਅਦ ਆ ਗਿਆ ਜੀ ਪਿੰਡ ਚੁੱਗਾ ਖੁਰਦ, ਜ਼ਿਲ੍ਹਾ ਆ ਗਿਆ ਜੀ ਮੋਗਾ। 21 ਮਈ 2025 ਦੀ ਬਾਜੀ ਹੈ ਜੀ। 121 ਕਬੂਤਰ ਉੱਡੇ ਸੀਗੇ 3200 ਮੁੱਢ ਨੂੰ। 4:55 ਮਿੰਟ ਤੇ ਬਾਜੀ ਨਿਬੜ ਗਈ ਸੀਗੀ ਜੀ। ਛੇਆਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀਗੀ ਜੀ। ਪਹਿਲਾ ਨੰਬਰ ਬਣਾਇਆ ਜੀ ਬੂਟਾ ਰੌਲੀ, ਮੋਟਰਸਾਈਕਲ ਦਾ ਜੇਤੂ। ਦੂਜਾ ਨੰਬਰ ਬਣਾਇਆ ਜੀ ਭੁੱਟੋ ਲੰਬ ਵਾਲੀ, ਫਰਿੱਜ ਦਾ ਜੇਤੂ। ਤੀਜਾ ਨੰਬਰ ਬਣਾਇਆ ਜੀ ਭੁੱਚਰ ਕੰਡਿਆਲ, ਕੂਲਰ ਦਾ ਜੇਤੂ ਜੀ। ਗੋਰਾ ਜਾਨੀਆਂ ਸਾਂਝੀ, ਹੈਰੀ ਦੁਬਈ ਸਾਂਝੀ ਜੀ ਤੇ ਬੱਗਾ ਜਾਨੀਆਂ ਤੇ ਬੇਰੀ ਕੈਨੇਡਾ। ਇਹਨਾਂ ਛੇਆਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ। ਤਿੰਨ ਇਨਾਮ ਸੀਗੇ ਜੀ, ਮੋਟਰਸਾਈਕਲ, ਫਰਿੱਜ ਤੇ ਕੂਲਰ। ਇਸ ਤੋਂ ਬਾਅਦ ਬਾਜੀ ਆ ਗਈ ਜੀ ਪਿੰਡ ਮਾਨੀ, ਜ਼ਿਲ੍ਹਾ ਆ ਗਿਆ ਜੀ ਬਠਿੰਡਾ। 20 ਮਈ 2025 ਦੀ ਬਾਜੀ ਹੈ ਜੀ। 49 ਕਬੂਤਰ ਉੱਡੇ ਸੀਗੇ 3200 ਮੁੱਢ ਨੂੰ ਜੀ। 3:40 ਮਿੰਟ ਤੇ ਬਾਜੀ ਚਾਰਾਂ ਕਬੂਤਰਾਂ 'ਚ ਹੋ ਗਈ ਸੀਗੀ ਜੀ ਸਾਂਝੀ। ਪਹਿਲਾ ਨੰਬਰ ਬਣਾਇਆ ਜੀ ਬਿੱਲਾ ਆਨੰਦਗੜ੍ਹ, ਫਰਿੱਜ ਪਲੱਸ ਸਾਂਝੀ। ਦੂਜਾ ਨੰਬਰ ਬਣਾਇਆ ਜੀ ਚੀਨਾ ਮਾਨਸਾ, ਕੂਲਰ ਪਲੱਸ ਸਾਂਝੀ। ਤੇ ਤੀਜਾ ਨੰਬਰ ਬਣਾਇਆ ਜੀ ਬੱਲੂ ਮੌੜ, ਪੱਖਾ ਪਲੱਸ ਸਾਂਝੀ। ਫਿਰ ਆ ਗਿਆ ਜੀ ਭੂਰੀ ਮਾਹੂਆਣਾ, ਇਹਦੀ ਸਾਂਝੀ ਹੋਈ ਸੀ ਜੀ ਬਾਜੀ। ਫਿਰ ਆ ਗਿਆ ਜੀ ਪਿੰਡ ਮੌੜ, ਜ਼ਿਲ੍ਹਾ ਆ ਗਿਆ ਜੀ ਅੰਮ੍ਰਿਤਸਰ। 20 ਮਈ 2025 ਦੀ ਬਾਜੀ ਹੈ ਜੀ। 127 ਕਬੂਤਰ ਉੱਡੇ ਸੀਗੇ 2000 ਮੁੱਢ ਨੂੰ। ਪਹਿਲਾ ਨੰਬਰ ਬਣਾਇਆ ਜੀ ਗਗਨ ਫਤਿਹਪੁਰ, ਏਸੀ ਪਲੱਸ ਸਾਂਝੀ। ਦੂਜਾ ਨੰਬਰ ਬਣਾਇਆ ਜੀ Prince Jagraon, washing machine plus, washing machine ਇਕੱਲੀ ਸੀਗੀ ਜੀ ਇਹਨੇ। ਤੀਜਾ ਨੰਬਰ ਬਣਾਇਆ ਜੀ ਰਾਜ ਇਟਲੀ, ਕੂਲਰ ਪਲੱਸ ਸਾਂਝੀ। ਚੌਥਾ ਨੰਬਰ ਬਣਾਇਆ ਜੀ ਪੰਮਾ, ਪੱਖਾ ਪਲੱਸ ਸਾਂਝੀ ਜੀ। ਤੇ ਪੰਜਵਾਂ ਨੰਬਰ ਬਣਾਇਆ ਜੀ ਹਣੀ ਗਦਾਈਪੁਰ ਜੀ, ਕੱਪ। ਫਿਰ ਆਈ ਕਾਕਾ ਛੰਨਾ ਸਾਂਝੀ, ਜੀਤਾ ਈਲਵਾਲ ਸਾਂਝੀ, ਕਾਕਾ ਮਾਨਸਾ ਸਾਂਝੀ, ਜੱਸੀ ਸ਼ਾਹਪੁਰ ਸਾਂਝੀ ਜੀ। ਪੰਜਵਾਂ ਨੰਬਰ ਤੇ ਜੀ ਦੂਜਾ ਨੰਬਰ ਇਹ ਸਾਂਝੀ 'ਚ ਨਹੀਂ ਸੀਗੇ ਜੀ। ਫਿਰ ਆ ਗਿਆ ਜੀ ਪਿੰਡ ਤੁੰਨ, ਜ਼ਿਲ੍ਹਾ ਤਰਨਤਾਰਨ ਸਾਹਿਬ। 83 ਕਬੂਤਰ ਉੱਡੇ ਸੀਗੇ ਜੀ 2200 ਮੁੱਢ ਨੂੰ। ਅੱਠਾਂ ਕਬੂਤਰਾਂ ਦੀ ਬਾਜੀ ਸਾਂਝੀ ਹੋਈ ਸੀ ਜੀ। ਗੋਪੀ ਬਰਨਾਲਾ, ਕੂਲਰ ਪਲੱਸ ਸਾਂਝੀ। ਕਰਨ ਗਿੱਲਪੰਨ, ਪੱਖਾ ਪਲੱਸ ਸਾਂਝੀ ਜੀ। ਤੀਜਾ ਨੰਬਰ ਬਣਾਇਆ ਜੀ ਜੱਗਾ ਗਿੱਲਪੰਨ, ਕੱਪ ਪਲੱਸ ਸਾਂਝੀ। ਫਿਰ ਆ ਗਈ ਰਾਜੂ ਸਾਂਝੀ, ਸਾਧੂ ਬਰਨਾਲਾ ਸਾਂਝੀ, ਹਰਦੇਵ ਸੁਰ ਸਿੰਘ ਸਾਂਝੀ, ਜਿੰਦਰ ਖਾਲੜਾ ਤੇ ਬੋਹੜ ਨਾਰਲੀ ਸਾਂਝੀ ਜੀ। ਇਹਨਾਂ ਅੱਠਾਂ ਕਬੂਤਰਾਂ ਦੀ ਬਾਜੀ ਸਾਂਝੀ ਸੀ ਜੀ। ਪਹਿਲੇ ਤਿੰਨ ਇਨਾਮ ਸੀਗੇ, ਕੂਲਰ, ਪੱਖਾ ਤੇ ਕੱਪ।
ਇਸ ਤੋਂ ਬਾਅਦ ਆ ਗਿਆ ਜੀ ਪਿੰਡ ਝਲੂਰ, ਜ਼ਿਲ੍ਹਾ ਆ ਗਿਆ ਜੀ ਬਰਨਾਲਾ। 21 ਕਬੂਤਰ ਉੱਡੇ ਸੀਗੇ, 2025 ਦੀ ਬਾਜੀ ਹੈ ਜੀ। 88 ਕਬੂਤਰ ਉੱਡੇ ਸੀ ਜੀ ਅੱਜ ਤੇ 1500 ਮੁੱਢ ਸੀਗਾ ਜੀ। ਬਾਬਾ ਟੱਲਾ ਸੰਘੇੜਾ ਫਰਿੱਜ ਪਲੱਸ 84,000 ਦੀ ਜਿੱਤੀ। ਸਵਰਗਵਾਸ ਲਾਡੀ ਸੰਘੇੜਾ ਗਰੁੱਪ ਸੀਗਾ ਜੀ, ਸ਼ੈਲੀ ਫੌਜੀ ਤੇ ਕਾਲਾ ਸੰਘੇੜਾ ਗਰੁੱਪ ਦੀ। ਫਿਰ ਦੂਜਾ ਨੰਬਰ ਬਣਾਇਆ ਜੀ ਭਿੰਦਾ ਬਰਨਾਲਾ, 25,000 ਦੀ ਜਿੱਤ ਪਲੱਸ ਕੱਪ। ਤੇ ਤੀਜਾ ਨੰਬਰ ਬਣਾਇਆ ਜੀ ਕਰਮਾ ਬਰਨਾਲੀ, 16,000 ਦੀ ਜਿੱਤੀ। ਇਸ ਤੋਂ ਬਾਅਦ ਆ ਗਿਆ ਜੀ ਪਿੰਡ ਭੁੱਟਾ, ਜ਼ਿਲ੍ਹਾ ਲੁਧਿਆਣਾ। 3200 ਮੁੱਢ ਨੂੰ 150 ਕਬੂਤਰ ਉੱਡਿਆ ਸੀਗਾ ਜੀ। 5:30 ਤੇ ਬਾਜੀ ਨਿਬੜੀ, ਸੱਤਾਂ 'ਚ ਕਬੂਤਰਾਂ ਦੀ ਸਾਂਝੀ ਹੋ ਗਈ ਸੀਗੀ ਜੀ। ਪਹਿਲਾ ਨੰਬਰ ਬਣਾਇਆ ਜੀ ਗੁਰਮਨ ਕੈਲੋਂ, ਫਰਿੱਜ ਪਲੱਸ ਸਾਂਝੀ। ਫੇਰ ਬਣਾਇਆ ਜੀ ਹਰਜੀਤ ਲੁਧਿਆਣਾ, ਫਰਿੱਜ ਪਲੱਸ ਸਾਂਝੀ। ਆਕਾਸ਼ ਕਲਾੜ ਸਾਂਝੀ, ਬੰਟੀ ਪਿੱਦੀ, ਅਮਨਾ ਆਂਡਲੂ, ਗੋਰਾ ਲੋਹਗੜ੍ਹ, ਬਬਨ ਤੁੰਗ ਜੀ। ਇੱਥੇ ਜੀ ਹਨੇਰੀ ਆ ਗਈ ਸੀ ਤੇ ਹਨੇਰੀ ਕਰਕੇ ਪਰਚੀਆਂ ਪਈਆਂ ਸੀ। ਮੋਟਰਸਾਈਕਲ ਸੀਗਾ ਪਹਿਲਾਂ ਨਾ, ਮੋਟਰਸਾਈਕਲ ਨਹੀਂ ਦਿੱਤਾ ਜੀ, ਫਿਰ ਫਰਿੱਜਾਂ ਦੇ ਦਿੱਤੀਆਂ ਦੋ ਜੀ। ਪਰਚੀਆਂ ਤੇ ਨਾਮ ਨਿਕਲੇ ਗੁਰਮਨ ਕੈਲੋਂ ਤੇ ਹਰਜੀਤ ਲੁਧਿਆਣਾ ਜੀ। ਫਿਰ ਆ ਗਿਆ ਜੀ ਪਿੰਡ ਛੋਟੀ ਗੰਢੂਆਂ, ਫਤਿਹਗੜ੍ਹ ਸਾਹਿਬ, 21 ਮਈ 2025 ਦੀ ਬਾਜੀ ਹੈ ਜੀ। 70 ਕਬੂਤਰ ਉੱਡੇ ਸੀਗੇ, 1100 ਮੁੱਢ ਨੂੰ, ਛੇਆਂ 'ਚ ਬਾਜੀ ਸਾਂਝੀ ਹੋ ਗਈ ਸੀਗੀ ਜੀ। ਦੱਲੀ ਫਤਿਹਪੁਰ ਜੱਟਾਂ ਕੂਲਰ ਦਾ ਜੇਤੂ। ਦੂਜਾ ਨੰਬਰ ਬਣਾਇਆ ਜੀ ਜੱਗੂ ਨਿਆਮੂ ਮਾਜਰਾ, ਫਰਾਟੇ ਪੱਖੇ ਦਾ ਜੇਤੂ। ਤੀਜਾ ਨੰਬਰ ਬਣਾਇਆ ਜੀ ਮਨਦੀਪ ਘੁਲਾਲ, ਕੱਪ ਦਾ ਜੇਤੂ। ਛੇਆਂ 'ਚ ਸਾਂਝੀ ਹੋਈ ਸੀਗੀ ਜੀ, ਤਿੰਨ ਨਾਮ ਸੀਗੇ ਤੇ ਤਿੰਨਾਂ ਦੇ ਨਾਮ ਹੀ ਆਪਣੇ ਕੋਲ ਆਏ ਆ ਤੇ ਬਾਕੀ ਤਿੰਨਾਂ ਦੇ ਆਏ ਨਹੀਂ ਜੀ। ਇਸ ਤੋਂ ਬਾਅਦ ਆ ਗਿਆ ਜੀ ਪਿੰਡ ਭੁੱਖੜੀ ਕਲਾਂ, ਜ਼ਿਲ੍ਹਾ ਆ ਗਿਆ ਜੀ ਲੁਧਿਆਣਾ। 1500 ਮੁੱਢ ਨੂੰ 59 ਕਬੂਤਰ ਉੱਡੇ ਸੀਗੇ ਜੀ। ਛੇਆਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀਗੀ। ਅਰਮਾਨ ਕਰਤਾਰਪੁਰ ਕੂਲਰ ਦਾ ਜੇਤੂ, ਭਿੰਦਰ ਮਾਂਗਟ ਪੱਖੇ ਦਾ ਜੇਤੂ ਜੀ, ਰਾਜੂ ਭਾਮੀਆਂ ਕੱਪ ਦਾ ਜੇਤੂ ਜੀ, ਜੱਗਾ ਕਿਲੇ ਰਾਏਪੁਰ ਸਾਂਝੀ, ਸਤਨਾਮ ਕੰਡਿਆਣਾ ਸਾਂਝੀ, ਕਰਨ ਰਾਮਗੜ੍ਹ ਸਾਂਝੀ ਜੀ। ਇਹਨਾਂ ਛੇਆਂ ਕਬੂਤਰਾਂ ਦੀ ਬਾਜੀ ਸਾਂਝੀ ਹੋਈ ਸੀ ਜੀ, ਤਿੰਨ ਨਾਮ ਸੀ। ਵੀਡੀਓ ਨੂੰ ਐਂਡ ਤੱਕ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ।